तारीफ करेंगे सब जन परमेश्वर के नाम की, जोर से, जोर से, हालेलुया। ਅਪੋਸਟਲ ਜੀ, ਸਿਸਟਰ ਦਾ ਨਾਮ ਹਰਸਿਮਰਨ ਕੌਰ ਹੈ। ਸਿਸਟਰ ਪਿੰਡ ਬਿਜਲੀ ਨੰਗਲ, ਜ਼ਿਲ੍ਹਾ ਕਪੂਰਥਲਾ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇੱਕ ਸਾਲ ਤੋਂ ਇਸ ਸਿਸਟਰ ਦੇ ਫੇਸ ਤੇ ਰੈੱਡ ਰੈੱਡ ਰੈਸ਼ਸ ਹੋ ਚੁੱਕੇ ਸੀ, ਜਿਸ ਕਾਰਨ ਇਸ ਸਿਸਟਰ ਨੂੰ ਫੇਸ ਤੇ ਜਲਨ ਮਹਿਸੂਸ ਹੁੰਦੀ। ਰੈਸ਼ਸ ਦੇ ਕਾਰਨ ਇਸ ਸਿਸਟਰ ਨੇ ਕਈ ਵੱਖ-ਵੱਖ ਡਾਕਟਰਾਂ ਨੂੰ ਦਿਖਾਇਆ, ਮੈਡੀਸਿਨ ਖਾਧੀ, ਕਈ ਅਲੱਗ-ਅਲੱਗ ਕਰੀਮਸ ਅਤੇ ਲੋਸ਼ਨ ਅਪਲਾਈ ਕਰਦੇ ਰਹੇ ਤੇ ਕਈ ਘਰੇਲੂ ਨੁਸਖੇ ਵੀ ਵਰਤੇ, ਪਰ ਕੋਈ ਫਰਕ ਨਹੀਂ ਪਿਆ। ਇਹ ਸਿਸਟਰ ਸਕਿਨ ਅਲਰਜੀ ਤੇ ਰੈਸ਼ਸ ਤੋਂ ਬਹੁਤ ਪਰੇਸ਼ਾਨ ਹੋ ਚੁੱਕੇ ਸੀ। ਫਰਵਰੀ ਮਹੀਨੇ ਇਸ ਸਿਸਟਰ ਦੇ ਬ੍ਰਦਰ ਪਰਮਜੀਤ ਸਹੋਤਾ ਮਿਨਿਸਟਰੀ ਵਿੱਚ ਆਏ ਤਾਂ ਪ੍ਰਭੂ ਦੇ ਦਾਸ ਨੇ ਪਵਿੱਤਰ ਆਤਮਾ ਦੀ ਅਗਵਾਈ ਦੇ ਦੁਆਰਾ ਇਹਨਾਂ ਦੇ ਬ੍ਰਦਰ ਨੂੰ ਦੱਸਿਆ ਕਿ ਤੁਹਾਡੇ ਘਰ ਵਿੱਚ ਕਿਸੇ ਫੈਮਿਲੀ ਮੈਂਬਰ ਨੂੰ ਸਕਿਨ ਦੀ ਅਲਰਜੀ ਹੈ। ਤਾਂ ਇਸ ਸਿਸਟਰ ਦੇ ਬ੍ਰਦਰ ਨੇ ਇਸ ਸਿਸਟਰ ਬਾਰੇ ਦੱਸਿਆ ਕਿ ਇੱਕ ਸਾਲ ਤੋਂ ਮੇਰੀ ਸਿਸਟਰ ਦੇ ਫੇਸ ਤੇ ਅਲਰਜੀ ਹੈ। ਤਾਂ ਪ੍ਰਭੂ ਦੇ ਦਾਸ ਨੇ ਚਰਚ ਵਿੱਚ ਇਸ ਸਿਸਟਰ ਨੂੰ ਲੈ ਕੇ ਆਉਣ ਲਈ ਕਿਹਾ। ਇਹ ਸਿਸਟਰ ਦੱਸਦੇ ਹਨ ਕਿ ਮਾਰਚ ਦੇ ਪਹਿਲੇ ਹਫਤੇ ਸਿਸਟਰ ਚਰਚ ਭਵਨ ਵਿੱਚ ਸੰਡੇ ਮੀਟਿੰਗ ਅਟੈਂਡ ਕਰਨ ਆਏ ਤਾਂ ਲੇ ਹੈਂਡ ਪ੍ਰੇ ਦੇ ਦੌਰਾਨ ਜਦੋਂ ਪ੍ਰਭੂ ਦੇ ਦਾਸ ਨੇ ਸਿਸਟਰ ਤੇ ਲੇ ਹੈਂਡ ਪ੍ਰੇ ਕੀਤੀ ਤਾਂ ਪ੍ਰਭੂ ਦੀ ਦਾਸੀ ਨੇ ਇਸ ਸਿਸਟਰ ਦੇ ਫੇਸ ਤੇ ਅਨੋਇੰਟਿੰਗ ਆਇਲ ਅਪਲਾਈ ਕੀਤਾ। ਇਹ ਦੱਸਦੇ ਹਨ ਕਿ ਜਦੋਂ ਇਹਨਾਂ ਦੇ ਫੇਸ ਤੇ ਅਨੋਇੰਟਿੰਗ ਆਇਲ ਅਪਲਾਈ ਹੋਇਆ ਤਾਂ ਇੱਕਦਮ ਇਹਨਾਂ ਨੂੰ ਸ਼ਾਂਤੀ ਮਹਿਸੂਸ ਹੋਈ। ਜੋ ਜਲਨ ਇਹਨਾਂ ਨੂੰ ਫੇਸ ਤੇ ਹੁੰਦੀ ਸੀ, ਉਹ ਵੀ ਹੋਣੀ ਬੰਦ ਹੋ ਗਈ। ਤੇ ਇਹ ਸਿਸਟਰ ਦੱਸਦੇ ਹਨ ਕਿ ਇਹਨਾਂ ਕੋਲ ਇੱਕ ਛੋਟਾ ਪਰਸਨਲ ਸ਼ੀਸ਼ਾ ਸੀ, ਜੋ ਕਿ ਇਹਨਾਂ ਦੇ ਪਰਸ ਵਿੱਚ ਸੀ। ਪ੍ਰਭੂ ਦੇ ਦਾਸ ਤੇ ਉਹ ਸ਼ੀਸ਼ੇ ਦਾ ਵੀ ਅਪੋਸਟਲ ਜੀ ਉੱਪਰ ਭੇਦ ਜ਼ਾਹਿਰ ਹੋਇਆ ਤੇ ਅਪੋਸਟਲ ਜੀ ਨੇ ਦੱਸਿਆ ਕਿ ਉਹ ਸ਼ੀਸ਼ਾ ਦੇਖਣਾ ਤੁਸੀਂ ਅੱਜ ਤੋਂ ਬੰਦ ਕਰ ਦਿਓ। ਇਹ ਸਿਸਟਰ ਇਹ ਸੁਣ ਕੇ ਬਹੁਤ ਹੈਰਾਨ ਹੋਏ, ਕਿਉਂਕਿ ਉਹ ਸ਼ੀਸ਼ਾ ਤਾਂ ਇਹਨਾਂ ਦੇ ਪਰਸ ਵਿੱਚ ਹੀ ਹੁੰਦਾ ਹੈ ਤੇ ਇਸ ਬਾਰੇ ਸਿਰਫ ਇਹਨਾਂ ਨੂੰ ਹੀ ਪਤਾ ਸੀ। ਇਹ ਸੁਣ ਕੇ ਇਹਨਾਂ ਦਾ ਵਿਸ਼ਵਾਸ ਹੋਰ ਵੀ ਵਧਿਆ ਤੇ ਉਹ ਸ਼ੀਸ਼ਾ ਦੇਖਣਾ ਵੀ ਬੰਦ ਕਰ ਦਿੱਤਾ ਤੇ ਚਰਚ ਭਵਨ ਦਾ ਅਨੋਇੰਟਿੰਗ ਆਇਲ ਹਰ ਰੋਜ਼ ਫੇਸ ਤੇ ਅਪਲਾਈ ਕਰਨਾ ਸ਼ੁਰੂ ਕਰ ਦਿੱਤਾ। ਇੱਕ ਮਹੀਨੇ ਦੇ ਵਿੱਚ ਵਿੱਚ ਇਹ ਸਿਸਟਰ ਦੇ ਜੋ ਫੇਸ ਤੇ ਅਲਰਜੀ ਦੇ ਕਾਰਨ ਰੈਡਨੈਸ ਸੀ, ਉਹ ਪੂਰੀ ਤਰ੍ਹਾਂ ਠੀਕ ਹੋ ਗਈ। ਕਲੀਸਿਆ, ਜੋ ਪ੍ਰੋਬਲਮ, ਜੋ ਅਲਰਜੀ ਤੇ ਰੈਡਨੈਸ ਕਈ ਦਵਾਈਆਂ, ਕਰੀਮ ਤੇ ਘਰੇਲੂ ਇਲਾਜ ਨਾਲ ਵੀ ਠੀਕ ਨਹੀਂ ਸੀ ਹੋ ਰਹੀਆਂ, ਉਹ ਅਲਰਜੀ ਚਰਚ ਭਵਨ ਵਿੱਚ ਪ੍ਰਭੂ ਦੇ ਦਾਸ ਦੇ ਦੁਆਰਾ ਲੇ ਹੈਂਡ ਪ੍ਰੇ ਕਰਵਾਉਣ ਦੇ ਦੁਆਰਾ ਤੇ ਅਨੋਇੰਟਿੰਗ ਆਇਲ ਅਪਲਾਈ ਕਰਨ ਦੇ ਦੁਆਰਾ ਪਰਮੇਸ਼ਵਰ ਨੇ ਇਹਨਾਂ ਦੀ ਅਲਰਜੀ ਨੂੰ ਗਾਇਬ ਕੀਤਾ। ਹੁਣ ਪੂਰੇ 2.5 ਮਹੀਨੇ ਹੋ ਚੁੱਕੇ ਹਨ, ਇਹ ਸਿਸਟਰ ਫੇਸ ਦੀ ਰੈਡਨੈਸ ਤੇ ਅਲਰਜੀ ਤੋਂ ਪੂਰੀ ਤਰ੍ਹਾਂ ਫ੍ਰੀ ਹੋ ਚੁੱਕੇ ਹਨ ਤੇ ਆਪਣੀ ਲਾਈਫ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਸਿਸਟਰ ਪਰਮੇਸ਼ਰ, ਪਰਮੇਸ਼ਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।